Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਕਾਦੀਆਂ ਗੁਜਰਾਂ ਵਿੱਚ ਇੱਕ ਵਿਅਕਤੀ ਵੱਲੋਂ ਇੱਕੋ ਜ਼ਮੀਨ ਦੇ ਨੰਬਰਾਂ ਉੱਪਰ ਦੋ ਬੈਂਕਾਂ ਵਿੱਚੋਂ ਲਿਮਟਾਂ ਬਣਾ ਕੇ ਕਰੀਬ 15 ਲੱਖ ਦੀ ਧੋਖਾਧੜੀ ਕਰਨ ਦਾ ਮਾਮਲਾ ਪ੍ਰਾਪਤ ਹੋਇਆ ਹੈ। ਉਧਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਉਕਤ ਵਿਅਕਤੀ ਦੇ ਖਿਲਾਫ ਮਾਮਲਾ ਦਰਜ ਕਰ ਗ੍ਰਿਫਤਾਰ ਕਰਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਇੱਕ ਪਿੰਡ ਕੋਟਲਾ ਗੁੱਜਰਾਂ ਤੋਂ ਨਾਨਕ ਸਿੰਘ ਨਾਂ ਦੇ ਵਿਅਕਤੀ ਨੇ ਨਾ ਐਪਲੀਕੇਸ਼ਨ ਮੂਵ ਕੀਤੀ ਸੀ ਐਸਐਸਪੀ ਸਾਹਿਬ ਦੇ, ਤੇ ਉਹਦੀ ਇਨਕੁਆਇਰੀ ਸੰਬੰਧੀ ਇਨਕੁਆਇਰੀ ਕੀਤੀ ਗਈ ਤੇ ਦਿਲਬਾਗ ਸਿੰਘ ਜਿਹੜਾ ਹੈਗਾ, ਇਹਨੇ ਆਪਣੀ ਜ਼ਮੀਨ ਤੇ ਦੋ ਲਿਮਟਾਂ ਬਣਾਈਆਂ ਸੀਗੀਆਂ। ਇੱਕ ਲਿਮਟ ਕਲਾਨੌਰ ਬੈਂਕ ਤੋਂ ਬਣਾਈ ਉਸੇ ਜ਼ਮੀਨ ਤੇ, ਤੇ ਮੁੜ ਕੇ ਉਹ 'ਚ ਡਿਫਾਲਟਰ ਹੋ ਗਿਆ। ਉਸੇ ਜ਼ਮੀਨ ਤੇ ਦੂਜੀ ਲਿਮਟ ਇਹਨੇ ਡੇਰਾ ਬਾਬਾ ਨਾਨਕ ਬੈਂਕ ਤੋਂ ਬਣਾ ਲਈ, ਪੰਜਾਬ ਨੈਸ਼ਨਲ ਸ਼ਾਖਾ ਤੋਂ। ਉਹਦੀ ਇਨਕੁਆਇਰੀ ਕੀਤੀ ਹੈ ਤੇ ਉਹਦੇ 'ਚ ਬੰਦਾ ਦਿਲਬਾਗ ਸਿੰਘ ਜਿਹੜਾ ਗਿਲਟੀ ਪਾਇਆ ਗਿਆ ਤੇ ਉਹਦੀ ਅਰੈਸਟ ਪਈ ਹੈ ਕੱਲ੍ਹ, ਤੇ ਜੁਰਮ 'ਚ ਵਾਧਾ ਹੋਇਆ ਤੇ ਹੁਣ ਪੇਸ਼ ਕਰਨ ਜਾ ਰਹੇ ਅੱਜ।
ਸਰ, ਕਿੰਨੇ ਕੁ ਲੱਖ ਦਾ ਜਿਹੜਾ ਫਰਾਡ ਕੀਤਾ ਗਿਆ ਜੀ ਉਹਨਾਂ ਵੱਲੋਂ?
ਇਹ 9 ਲੱਖ ਰੁਪਏ ਦੀ ਲਿਮਟ ਬਣਾਈ ਸੀ ਉਹਨੇ। ਪਹਿਲਾਂ 6 ਲੱਖ ਦੀ ਬਣਾਈ, ਬਾਅਦ 'ਚ 9 ਲੱਖ ਦੀ ਬਣਾਈ ਉਹਨੇ। ਤੇ ਉਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੇਗਾ ਹੁਣ ਸਾਰੀ ਗੱਲਬਾਤ।
ਸਰ, ਇਹ ਜੇ ਇਕੱਲਾ ਕਿ ਇਹਦੇ ਨਾਲ ਹੋਰ ਵੀ ਕੋਈ ਮਿਲੀ ਭੁਗਤ ਹੈਗੀ ਸਰ?
ਫਿਲਹਾਲ ਅਜੇ ਤੇ ਇਕੱਲੇ ਦੀ ਆ, ਹੁਣ ਦੌਰਾਨੇ ਰਿਮਾਂਡ ਸਾਨੂੰ ਪਤਾ ਲੱਗੇਗਾ ਵੀ ਹੋਰ ਕੌਣ ਕੌਣ ਇਹ 'ਚ ਸ਼ਾਮਲ ਆ। ਹੋ ਸਕਦਾ ਕੋਈ ਬੈਂਕ ਵਾਲੇ ਜਾਂ ਕੋਈ ਹਨਾ ਕੋਈ ਹੋਰ ਕੋਈ ਵੀ ਕੋਈ ਲੋਕਲ ਜਿਹਨੇ ਇਹਨਾਂ ਦੀ ਤਸਦੀਕ ਕੀਤੀ ਹੋਵੇ। ਉਹ ਉਸ ਕਰਕੇ ਪਾਰਟ ਹੈ, ਇਨਵੈਸਟੀਗੇਸ਼ਨ ਦਾ ਪਾਰਟ ਹੈ, ਚੱਲ ਰਿਹਾ, ਵੇਖਦੇ ਹਾਂ।
ਠੀਕ ਹੈ।